ਮੈਂ ਰਾਜਕੁਮਾਰ, ਡਾਇਰੈਕਟਰ ਏ ਐਮ ਆਰ ਵਾਲ ਪ੍ਰਾਈਵੇਟ ਲਿਮਟਿਡ, ਬਟਾਲਾ। ਮੈਂ ਅਰਦਾਸ ਕਰਦਾ ਦੀਵਾਲੀ ਦੇ ਤਿਉਹਾਰ 'ਤੇ, ਵਿਸ਼ਵਕਰਮਾ ਡੇ ਔਰ ਅਚਲ ਸਾਹਿਬ ਨੌਵੀਂ ਦਸਵੀਂ ਦੇ ਮੇਲੇ 'ਤੇ ਮੇਰੇ ਵੱਲੋਂ, ਮੇਰੇ ਸਾਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈ, ਤਾਂ ਕਿ ਇਹ ਜੋ ਤਿਉਹਾਰ ਹੈ ਆਉਣ ਵਾਲੇ ਦਿਨ ਖੁਸ਼ੀਆਂ ਭਰਾ ਸਾਰਿਆਂ ਵਾਸਤੇ ਹੋਵੇ। ਔਰ ਜਿਹੜੇ ਸਾਡੇ ਪੰਜਾਬ ਨੂੰ ਥੋੜ੍ਹੀ ਜਿਹੀ ਨਜ਼ਰ ਲੱਗੀ ਹੋਈ ਹੈ, ਮੈਂ ਅਰਦਾਸ ਕਰਦਾ ਵੀ ਇਹ ਵੀ ਆਉਣ ਵਾਲੇ ਸਮੇਂ 'ਚ ਸਭ ਕੁਝ ਮਾਹੌਲ ਠੀਕ ਹੋਵੇ ਔਰ ਅਸੀਂ ਸਾਰੇ ਰਲ ਕੇ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਤਿਉਹਾਰ ਸਾਡੇ ਖੁਸ਼ੀਆਂ ਭਰਿਆ ਹੋਣ, ਸਾਡਾ ਪੰਜਾਬ ਚੜ੍ਹਦਾ, ਹੱਸਦਾ, ਵਸਦਾ, ਖੇਡਦਾ ਰਹੇ। ਸਾਰਿਆਂ ਨੂੰ ਮੇਰੀ ਇਹੀ ਅਰਦਾਸ। ਆਖਿਰ ਵਿੱਚ ਮੇਰੇ ਵੱਲੋਂ ਬਟਾਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਇੱਕ ਵਾਰੀ ਫਿਰ ਲੱਖ ਲੱਖ ਵਧਾਈ।